ਸਾਡੇ ਗੁਰਦੁਆਰਾ ਨੌ ਗਰੁੱਪ ਦੇ ਵਿੱਚ ਹੁਣੇ ਹੀ ਇਸ ਵੇਲੇ ਰੌਣਕਾਂ ਦੇਖ ਲਓ। ਹਾਲੇ ਹਫ਼ਤਾ ਇੱਕ ਪਿਆ ਆ, ਦੇਖ ਹਫ਼ਤੇ ਤੋਂ ਪਹਿਲੇ ਹੀ ਰੌਣਕਾਂ ਹੋ ਜਾਂਦੀਆਂ ਸਟਾਰਟ ਸਾਡੇ ਗੁਰਦੁਆਰਾ ਸਾਹਿਬ। ਇੰਨੀ ਸ਼ਰਧਾ ਮੁੰਡਿਆਂ ਦੇ ਵਿੱਚ ਕੰਮ ਕਰਨ ਦੀ, ਪੂਰੀ ਸੇਵਾ। ਪਹਿਲੇ ਲੰਗਰ ਇੱਕ ਹਫ਼ਤਾ ਪਹਿਲੇ ਲੰਗਰ ਸਟਾਰਟ ਪੂਰਾ। ਆ ਲਾਲੀ ਭਾਈ ਸਾਡੇ ਪ੍ਰਧਾਨ ਜੀ ਮਜ਼ੇ ਲੈਂਦੇ ਆ, ਮਜ਼ੇ ਲੰਗਰਾਂ ਦੇ ਨੌ ਗਰੁੱਪ ਦੇ। ਉਹ ਮੌਕੇ ਬੈਠਾ ਆ ਪੰਮਾ ਭਾਜੀ ਆਪਣੇ ਸੇਵਾ ਕਰਦੇ ਹੋਏ। ਸੇਵਾ ਉਹ ਆ ਨੌ ਗਰੁੱਪ ਵਾਲਿਆਂ ਦੇ ਵਿੱਚ, ਸਾਰਾ ਨੌ ਗਰੁੱਪ ਇਕੱਠਾ ਹੋ ਕੇ ਸੇਵਾ ਕਰਦਾ। ਕੋਈ ਬੰਦਾ ਨਹੀਂ ਇੱਦਾਂ ਦਾ ਜਿਹੜਾ ਪਿੱਛੇ ਰਹਿ ਜਾਵੇ, ਸਾਰੇ ਸੇਵਾ ਕਰਦੇ ਆ। ਉਹ ਜਿੰਦੂ ਬੈਠਾ, ਜਿੰਦੂ ਆ ਸਾਡੇ ਪੰਮਾ ਭਾਜੀ ਐਮ ਸੀ ਸਾਹਿਬ ਸੇਵਾ। ਅਚਾਰ ਵੀ ਆ ਗਿਆ ਨਾਲ, ਦਾਲ ਦੇ ਪਾਣੀ ਵੀ ਆ ਗਿਆ ਜੀ, ਜਲ ਵੀ ਆ ਗਿਆ ਜੀ। ਆ ਆ ਗਿਆ ਅਚਾਰ, ਮਿਕਸ ਅਚਾਰ। ਭਲਵਾਨ ਸਾਹਿਬ ਵੀ ਆ ਗਏ।
ਚੱਲ ਵੇ ਲੱਭੂ।
ਸਾਡਾ ਤਾਂ ਮਹੀਨਾ ਪਹਿਲਾਂ ਹੀ ਗੁਰਪੁਰਬ ਹੋ ਜਾਂਦਾ ਸ਼ੁਰੂ ਇੱਧਰ ਗੁਰਦੁਆਰਾ ਸਾਹਿਬ ਪੂਰੇ। ਇਹ ਮੁੰਡੇ ਸਾਰਾ ਜਾਲ ਲਾਉਂਦੇ ਪਏ ਆ ਬਾਹਰ, ਸਵੇਰ ਦੇ ਲੱਗੇ ਹੋਏ ਵਿਚਾਰੇ ਸੇਵਾ ਕਰਨ। ਆਹ ਮੇਨ ਬੰਦਾ ਬੈਠਾ ਤੇ ਪਹਿਲਾਂ ਇਹਦਾ ਡੈਡੀ ਹੁੰਦਾ ਸੀ ਮੇਨ, ਇਹ ਕਿਰਪੇ ਦਾ ਮੁੰਡਾ, ਇਹ ਵੀ ਹੁਣ ਗੁਰਦੁਆਰੇ ਰਹਿੰਦਾ, ਬਹੁਤ ਸੇਵਾ ਕਰਦਾ ਵਿਚਾਰਾ। ਆਹ ਰਾਜਨ ਭਾ, ਪੇਂਟਰ ਬਾਬੂ। ਉਹ ਚਮਚਾ ਦਿਓ ਚਮਚਾ ਨੂੰ। ਦੇਖ ਲਾ ਜਿੰਦੂ ਸਵੇਰ ਦਾ ਸੇਵਾ 'ਚ ਲੱਗਿਆ ਆ।
ਓਕੇ। ਹੈਪੀ ਆ ਗਿਆ ਓਏ, ਹੈਪੀ ਵੀ ਆ ਗਿਆ ਜੀ। ਇੱਧਰ ਦੇਖੋ ਜੀ, ਪੰਜਾਬ ਪੁਲਿਸ ਆ ਗਈ ਆ ਜੀ। ਛੋਟੂ ਭਾ, ਇਹ ਆਪਣਾ ਖਾਸ ਬੰਦਾ ਨੌ ਗਰੁੱਪ ਦਾ, ਛੋਟੂ ਕਹਿੰਦੇ ਇਹਨੂੰ। ਹੈਪੀ ਓਏ।